ਮਸ਼ਹੂਰ Punjabi ਸਿੰਗਰ Sidhu Moosewala ਦੇ ਮਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਜਾਂਦੀ ਹੈ। ਦੱਸ ਦਈਏ ਕਿ Sidhu Moosewala ਦੇ ਬੁੱਤ ਤੇ ਕੁਝ ਦਿਨ ਪਹਿਲਾਂ ਹੀ ਗੋਲੀਬਾਰੀ ਦੀ ਘਟਨਾ ਦੇਖਣ ਨੂੰ ਮਿਲਦੀ ਹੈ। ਇਸ ਬੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਕਰਕੇ Sidhu Moosewala ਦੀ ਮਾਂ ਚਰਣ ਕੌਰ ਨੇ ਦੁੱਖ ਪ੍ਰਗਟ ਕੀਤਾ ਵੈ। ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਭਾਵੁਕ ਪੋਸਟ ਲਿਖਦਿਆਂ ਉਹਨਾਂ ਨੇ ਕਿਹਾ ਕਿ ਸਾਡਾ ਪੁੱਤ ਇੱਕ ਯਾਦ ਹੈ ਤੇ ਉਸ ਦੀ ਯਾਦ ਤੇ ਹਮਲਾ ਸਾਡੀ ਆਤਮਾ ਤੇ ਜ਼ਖਮਾਂ ਦੇ ਬਰਾਬਰ ਹੈ। Sidhu Moosewala ਦੀ ਮਾਂ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਸਾਡਾ ਪੁੱਤ ਇੱਕ ਅਜਿਹਾ ਸਿੰਗਰ ਹੈ ਜੋ ਕਿ ਇੱਕ ਲਹਿਰ ਸੀ ਔਰ ਹਮੇਸ਼ਾ ਜਿੰਦਾ ਰਹੇਗਾ। ਸੋ ਦੱਸ ਦਈਏ ਕਿ ਚਰਣ ਕੌਰ ਨੇ ਆਪਣੇ ਪੁੱਤ ਦੀ ਹੱਕ ਦੀ ਆਵਾਜ਼ ਦੀ ਗੱਲ ਚੁੱਕਦੀ ਹੈ ਅਤੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦੀ ਚੁੱਪ ਹੈ, ਉਸ ਨੂੰ ਉਹਨਾਂ ਦੀ ਕਮਜ਼ੋਰੀ ਬਿਲਕੁਲ ਵੀ ਨਾ ਸਮਝਿਆ ਜਾਵੇ, ਕਿਉਂਕਿ ਉਹਨਾਂ ਦੀ ਜੋ ਇਹ ਚੁੱਪ ਹੈ, ਇਸ ਨੂੰ ਜੋ ਸ਼ਾਂਤੀ ਨੂੰ ਕਮਜ਼ੋਰੀ ਹੈ ਜੋ ਨਹੀਂ ਮੰਨਿਆ ਜਾ ਸਕਦਾ। ਪੋਸਟ ਦੇ ਵਿੱਚ ਕੀ ਲਿਖਿਆ ਹੋਇਆ ਇਹ ਵੀ ਪੜ੍ਹ ਕੇ ਸੁਣਾ ਦਿੰਦੇ ਹਾਂ। ਦੱਸ ਦਈਏ ਕਿ ਪੋਸਟ ਸਾਂਝੀ ਕੀਤੀ ਜਾਂਦੀ ਹੈ। ਪੋਸਟ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਸਾਡੇ ਪੁੱਤ ਦੀ ਯਾਦ ਤੇ ਹਮਲਾ ਸਾਡੀ ਆਤਮਾ ਤੇ ਜ਼ਖਮ ਹੈ। ਬੀਤੇ ਦਿਨ ਹੀ ਮੇਰੇ ਪੁੱਤ ਦੀ ਯਾਦ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਹ ਸਿਰਫ ਪੱਥਰ ਦੀ ਮੂਰਤੀ ਨਹੀਂ ਸੀ, ਉਸ ਨੂੰ ਚਾਹੁਣ ਵਾਲੇ ਉਸ ਨੂੰ ਉੱਥੇ ਸਨਮਾਨ ਦਿੰਦੇ ਸੀ। ਇਸ ਦੇ ਨਾਲ ਹੀ ਹੋਰ ਵੀ ਕਈ ਗੱਲਾਂ ਨੇ ਜੋ ਕਿ ਇਸ ਭਾਵੁਕ ਪੋਸਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋ ਦੱਸ ਦਈਏ ਕਿ Sidhu Moosewala ਜੋ ਕਿ ਇੱਕ ਮਸ਼ਹੂਰ Punjabi ਸਿੰਗਰ ਅਤੇ ਅਦਾਕਾਰ ਨੇ, ਕੁਝ ਸਾਲ ਪਹਿਲਾਂ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੇ ਮਾਤਾ-ਪਿਤਾ ਇਨਸਾਫ ਦੇ ਲਈ ਅੱਜ ਵੀ ਗੁਹਾਰ ਲਗਾਉਂਦੇ ਨੇ। ਇਸ ਦੌਰਾਨ ਜੋ ਕਿ ਕੁਝ ਦਿਨ ਪਹਿਲਾਂ ਹੀ Sidhu Moosewala ਦੇ ਬੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਇਹ ਘਟਨਾ ਸਾਹਮਣੇ ਆਉਂਦੀ ਹੈ ਤੇ ਇਸ ਘਟਨਾ ਦੇ ਦੇਖਦਿਆਂ ਹੋਇਆਂ Sidhu Moosewala ਦੀ ਮਾਂ ਚਰਣ ਕੌਰ ਦੇ ਵੱਲੋਂ ਦੁੱਖ ਪ੍ਰਗਟ ਕੀਤਾ ਜਾਂਦਾ ਹੈ ਅਤੇ ਇੰਸਟਾਗ੍ਰਾਮ ਤੇ ਭਾਵੁਕ ਪੋਸਟ ਹੈ ਜੋ ਕਿ ਸਾਂਝੀ ਕੀਤੀ ਜਾਂਦੀ ਹੈ। ਸੋ ਚਰਣ ਕੌਰ ਨੇ ਕਿਹਾ ਕਿ ਕੁਝ ਲੋਕ ਸਿਰਫ Sidhu Moosewala ਦੀ ਮੌਤ ਦਾ ਅਪਮਾਨ ਕਰ ਰਹੇ ਨੇ, ਜਦਕਿ ਕੁਝ ਜੋ ਕਿ ਉਹਨਾਂ ਦੀ ਯਾਦ ਨੂੰ ਹੀ ਮਿਟਾ ਦੇਣਾ ਚਾਹੁੰਦੇ ਨੇ। ਸੋ ਬੁੱਤ ਤੇ ਗੋਲੀਆਂ ਚਲਾਈਆਂ ਗਈਆਂ ਸੀ, ਵੀਡੀਓ ਵੀ Viral ਹੁੰਦਾ ਵੈ। ਸੋ ਇਹ ਸਿਰਫ ਇੱਕ ਪੱਥਰ ਦੀ ਮੂਰਤੀ ਨਹੀਂ, ਸਗੋਂ ਲੋਕਾਂ ਦਾ ਪਿਆਰ ਵੈ। Sidhu Moosewala ਦੀ ਮਾਤਾ ਦੇ ਵੱਲੋਂ ਜੋ ਕਿ ਇਹ ਭਾਵੁਕ ਪੋਸਟ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਲਗਭਗ ਕਈ ਹਜ਼ਾਰ ਲੋਕਾਂ ਨੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ, ਅੱਗੇ ਸ਼ੇਅਰ ਕੀਤਾ ਹੈ। ਲੋਕਾਂ ਦਾ ਇਸ ਪ੍ਰਤੀ ਕਾਫੀ ਜ਼ਿਆਦਾ ਜੋ ਕਹਿ ਸਕਦੇ ਆ ਕਿ ਦੁੱਖ ਪ੍ਰਗਟ ਸਾਹਮਣੇ ਆ ਰਿਹਾ ਹੈ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ। Sidhu Moosewala ਦੀ ਮਾਤਾ ਦੇ ਵੱਲੋਂ ਇਹ ਭਾਵੁਕ ਪੋਸਟ ਹੈ ਸੋਸ਼ਲ ਮੀਡੀਆ ਤੇ ਜੋ ਸਾਂਝਾ ਕੀਤਾ ਗਿਆ ਹੈ। ਮਸ਼ਹੂਰ Punjabi ਸਿੰਗਰ Sidhu Moosewala ਦੇ ਮਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਜਾਂਦੀ ਹੈ। ਦੱਸ ਦਈਏ ਕਿ Sidhu Moosewala ਦੇ ਬੁੱਤ ਤੇ ਕੁਝ ਦਿਨ ਪਹਿਲਾਂ ਹੀ ਗੋਲੀਬਾਰੀ ਦੀ ਘਟਨਾ ਦੇਖਣ ਨੂੰ ਮਿਲਦੀ ਹੈ।
ਇਸ ਬੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਕਰਕੇ Sidhu Moosewala ਦੀ ਮਾਂ ਚਰਣ ਕੌਰ ਨੇ ਦੁੱਖ ਪ੍ਰਗਟ ਕੀਤਾ ਵੈ। ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਭਾਵੁਕ ਪੋਸਟ ਲਿਖਦਿਆਂ ਉਹਨਾਂ ਨੇ ਕਿਹਾ ਕਿ ਸਾਡਾ ਪੁੱਤ ਇੱਕ ਯਾਦ ਹੈ ਤੇ ਉਸ ਦੀ ਯਾਦ ਤੇ ਹਮਲਾ ਸਾਡੀ ਆਤਮਾ ਤੇ ਜ਼ਖਮਾਂ ਦੇ ਬਰਾਬਰ ਹੈ। Sidhu Moosewala ਦੀ ਮਾਂ ਇਸ ਪੋਸਟ ਦੇ ਵਿੱਚ ਲਿਖਦੇ ਨੇ ਕਿ ਸਾਡਾ ਪੁੱਤ ਇੱਕ ਅਜਿਹਾ ਸਿੰਗਰ ਹੈ ਜੋ ਕਿ ਇੱਕ ਲਹਿਰ ਸੀ ਔਰ ਹਮੇਸ਼ਾ ਜਿੰਦਾ ਰਹੇਗਾ। ਸੋ ਦੱਸ ਦਈਏ ਕਿ ਚਰਣ ਕੌਰ ਨੇ ਆਪਣੇ ਪੁੱਤ ਦੀ ਹੱਕ ਦੀ ਆਵਾਜ਼ ਦੀ ਗੱਲ ਚੁੱਕਦੀ ਹੈ ਅਤੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦੀ ਚੁੱਪ ਹੈ, ਉਸ ਨੂੰ ਉਹਨਾਂ ਦੀ ਕਮਜ਼ੋਰੀ ਬਿਲਕੁਲ ਵੀ ਨਾ ਸਮਝਿਆ ਜਾਵੇ, ਕਿਉਂਕਿ ਉਹਨਾਂ ਦੀ ਜੋ ਇਹ ਚੁੱਪ ਹੈ, ਇਸ ਨੂੰ ਜੋ ਸ਼ਾਂਤੀ ਨੂੰ ਕਮਜ਼ੋਰੀ ਹੈ ਜੋ ਨਹੀਂ ਮੰਨਿਆ ਜਾ ਸਕਦਾ। ਪੋਸਟ ਦੇ ਵਿੱਚ ਕੀ ਲਿਖਿਆ ਹੋਇਆ ਇਹ ਵੀ ਪੜ੍ਹ ਕੇ ਸੁਣਾ ਦਿੰਦੇ ਹਾਂ। ਦੱਸ ਦਈਏ ਕਿ ਪੋਸਟ ਸਾਂਝੀ ਕੀਤੀ ਜਾਂਦੀ ਹੈ। ਪੋਸਟ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਸਾਡੇ ਪੁੱਤ ਦੀ ਯਾਦ ਤੇ ਹਮਲਾ ਸਾਡੀ ਆਤਮਾ ਤੇ ਜ਼ਖਮ ਹੈ। ਬੀਤੇ ਦਿਨ ਹੀ ਮੇਰੇ ਪੁੱਤ ਦੀ ਯਾਦ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਹ ਸਿਰਫ ਪੱਥਰ ਦੀ ਮੂਰਤੀ ਨਹੀਂ ਸੀ, ਉਸ ਨੂੰ ਚਾਹੁਣ ਵਾਲੇ ਉਸ ਨੂੰ ਉੱਥੇ ਸਨਮਾਨ ਦਿੰਦੇ ਸੀ। ਇਸ ਦੇ ਨਾਲ ਹੀ ਹੋਰ ਵੀ ਕਈ ਗੱਲਾਂ ਨੇ ਜੋ ਕਿ ਇਸ ਭਾਵੁਕ ਪੋਸਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋ ਦੱਸ ਦਈਏ ਕਿ Sidhu Moosewala ਜੋ ਕਿ ਇੱਕ ਮਸ਼ਹੂਰ Punjabi ਸਿੰਗਰ ਅਤੇ ਅਦਾਕਾਰ ਨੇ, ਕੁਝ ਸਾਲ ਪਹਿਲਾਂ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੇ ਮਾਤਾ-ਪਿਤਾ ਇਨਸਾਫ ਦੇ ਲਈ ਅੱਜ ਵੀ ਗੁਹਾਰ ਲਗਾਉਂਦੇ ਨੇ। ਇਸ ਦੌਰਾਨ ਜੋ ਕਿ ਕੁਝ ਦਿਨ ਪਹਿਲਾਂ ਹੀ Sidhu Moosewala ਦੇ ਬੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਇਹ ਘਟਨਾ ਸਾਹਮਣੇ ਆਉਂਦੀ ਹੈ ਤੇ ਇਸ ਘਟਨਾ ਦੇ ਦੇਖਦਿਆਂ ਹੋਇਆਂ Sidhu Moosewala ਦੀ ਮਾਂ ਚਰਣ ਕੌਰ ਦੇ ਵੱਲੋਂ ਦੁੱਖ ਪ੍ਰਗਟ ਕੀਤਾ ਜਾਂਦਾ ਹੈ ਅਤੇ ਇੰਸਟਾਗ੍ਰਾਮ ਤੇ ਭਾਵੁਕ ਪੋਸਟ ਹੈ ਜੋ ਕਿ ਸਾਂਝੀ ਕੀਤੀ ਜਾਂਦੀ ਹੈ। ਸੋ ਚਰਣ ਕੌਰ ਨੇ ਕਿਹਾ ਕਿ ਕੁਝ ਲੋਕ ਸਿਰਫ Sidhu Moosewala ਦੀ ਮੌਤ ਦਾ ਅਪਮਾਨ ਕਰ ਰਹੇ ਨੇ, ਜਦਕਿ ਕੁਝ ਜੋ ਕਿ ਉਹਨਾਂ ਦੀ ਯਾਦ ਨੂੰ ਹੀ ਮਿਟਾ ਦੇਣਾ ਚਾਹੁੰਦੇ ਨੇ। ਸੋ ਬੁੱਤ ਤੇ ਗੋਲੀਆਂ ਚਲਾਈਆਂ ਗਈਆਂ ਸੀ, ਵੀਡੀਓ ਵੀ Viral ਹੁੰਦਾ ਵੈ। ਸੋ ਇਹ ਸਿਰਫ ਇੱਕ ਪੱਥਰ ਦੀ ਮੂਰਤੀ ਨਹੀਂ, ਸਗੋਂ ਲੋਕਾਂ ਦਾ ਪਿਆਰ ਵੈ। Sidhu Moosewala ਦੀ ਮਾਤਾ ਦੇ ਵੱਲੋਂ ਜੋ ਕਿ ਇਹ ਭਾਵੁਕ ਪੋਸਟ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਲਗਭਗ ਕਈ ਹਜ਼ਾਰ ਲੋਕਾਂ ਨੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ, ਅੱਗੇ ਸ਼ੇਅਰ ਕੀਤਾ ਹੈ। ਲੋਕਾਂ ਦਾ ਇਸ ਪ੍ਰਤੀ ਕਾਫੀ ਜ਼ਿਆਦਾ ਜੋ ਕਹਿ ਸਕਦੇ ਆ ਕਿ ਦੁੱਖ ਪ੍ਰਗਟ ਸਾਹਮਣੇ ਆ ਰਿਹਾ ਹੈ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ। Sidhu Moosewala ਦੀ ਮਾਤਾ ਦੇ ਵੱਲੋਂ ਇਹ ਭਾਵੁਕ ਪੋਸਟ ਹੈ ਸੋਸ਼ਲ ਮੀਡੀਆ ਤੇ ਜੋ ਸਾਂਝਾ ਕੀਤਾ ਗਿਆ ਹੈ।